ਮੁੱਦਾ ਤੁਹਾਡਾ?
ਸਰ, ਜਿਹੜੀ ਆਪਾਂ ਕਹਿ ਲਈਏ ਵੀ ਪੰਜਾਬ ਸਰਕਾਰ ਨੇ ਜਾਂ ਕਹਿ ਲਈਏ ਮੌਜੂਦਾ ਸੀਐਮ ਸਾਹਿਬ ਨੇ ਜਿਹੜੀ ਪੰਚਾਇਤੀ ਪੈਲੀਆਂ ਤੋਂ ਨਜਾਇਜ਼ ਕਬਜ਼ੇ ਕਬਜ਼ੇ ਹਟਾਉਣ ਦੀ ਜਿਹੜੀ ਮੁਹਿੰਮ ਚਲਾਈ ਆ, ਅੱਜ ਦੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਆ ਉਸੇ ਹੀ ਕੜੀ ਦਾ ਇੱਕ ਹਿੱਸਾ ਵਾ। ਸਾਡੇ ਪਿੰਡ ਸਾਬੂਵਾਲ, ਪਿੰਡ ਸਾਬੂਵਾਲ, ਤਹਿਸੀਲ ਸ਼ਾਹਕੋਟ, district Jalandhar, post office Manak, pin code ਆਪਾਂ ਕਹਿ ਲਈਏ ਇੱਕ ਚਾਰ ਚਾਰ ਛੇ ਦੋ ਨੌਂ। ਇੱਥੇ ਸਾਡੇ ਪਿੰਡ ਪੌਣੇ ਤੇਰਾਂ ਕਿੱਲੇ ਪੰਚਾਇਤੀ ਜ਼ਮੀਨ ਆ, ਜਿਹਦੇ ਉੱਤੇ ਇੱਕ ਧਿਰ ਨੇ, ਦੋ ਭਰਾ ਨੇ ਉਹ, ਸਰਦਾਰ ਮਲਕੀਤ ਸਿੰਘ son of Sardar Bachan Singh, Sardar Dalip Singh son of Sardar Bachan Singh, ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਇਸ ਪੈਲੀ ਦੇ ਉੱਪਰ। ਉਹਦੇ ਬਾਬਤ ਪੱਚੀ ਬਾਰਾਂ ਦੋ ਹਜ਼ਾਰ ਤੇਈ ਨੂੰ ਮਤਾ ਪਾਇਆ ਸੀਗਾ ਪੰਚਾਇਤ ਨੇ, ਜਿਹੜੀ ਪਿੱਛੇ ਹੁਣ ਪੰਚਾਇਤ ਲੰਘ ਕੇ ਗਈ ਆ। ਪੌਣੇ ਤੇਰਾਂ ਕਿੱਲੇ ਦੇ ਕਰੀਬ ਆ। ਕਾਫੀ ਕਈ ਸਾਲਾਂ ਤੋਂ ਇਹਨਾਂ ਨੇ ਨਜਾਇਜ਼ ਤੇ ਕਬਜ਼ਾ ਕੀਤਾ ਹੋਇਆ, ਕੋਈ ਇਹਦੀ ਬੋਲੀ ਨਹੀਂ ਹੁੰਦੀ, ਕੋਈ ਇਹ ਪੈਲੀ ਠੇਕੇ ਤੇ ਨਹੀਂ ਚੜ੍ਹਦੀ ਪਈ। ਸੋ ਸਾਡੀ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਮੌਜੂਦਾ ਪੰਚਾਇਤ ਮੰਤਰੀ ਨੇ ਉਹਨਾਂ ਨੂੰ ਸਾਡੀ ਬੇਨਤੀ ਆ ਵੀ ਇਸ ਪੈਲੀ ਤੋਂ ਨਜਾਇਜ਼ ਕਬਜ਼ਾ ਛੁਡਵਾ ਕੇ ਇਹ ਪੈਲੀ ਪੰਚਾਇਤ ਦੇ ਸਪੁਰਦ ਕੀਤੀ ਜਾਵੇ। ਤੁਸੀਂ ਆਪੇ ਹਿਸਾਬ ਲਾ ਲਓ ਵੀ ਅੱਠ ਤੋਂ ਨੌਂ ਲੱਖ ਰੁਪਈਆ ਹਰ ਸਾਲ ਠੇਕਾ ਆਉਣਾ ਸਾਡੇ ਪਿੰਡ ਨੂੰ, ਪੰਚਾਇਤ ਨੂੰ। ਪਹਿਲਾਂ ਸਾਡੀ ਪੰਚਾਇਤ ਦੇ ਕੋਲ ਆਪਾਂ ਕਹਿ ਲਈਏ ਵੀ ਬਿਲਕੁਲ ਕੋਈ ਅਜਿਹੀ ਸਰਕਾਰੀ ਪ੍ਰਾਪਰਟੀ ਨਹੀਂ ਹੈਗੀ ਜਿੱਥੋਂ ਕੋਈ ਇਨਕਮ ਆਉਂਦੀ ਆ। ਸਾਨੂੰ ਤਾਂ ਸਰਕਾਰੀ ਗ੍ਰਾਂਟਾਂ ਵੱਲ ਦੇਖਣ ਦੀ ਲੋੜ ਹੀ ਨਹੀਂ ਪੈਣੀ ਜੇ ਪੰਚਾਇਤ ਦੇ ਹਵਾਲੇ ਇਹ ਪੈਲੀ ਕਰ ਦਿੱਤੀ ਜਾਵੇ। ਸੋ ਇਹਦੇ ਬਾਬਤ ਆ ਮਤਾ ਪਾਇਆ ਹੋਇਆ ਪੰਚਾਇਤ ਨੇ, ਇਹਦੀਆਂ ਕਾਪੀਆਂ ਵੀ ਤੁਹਾਨੂੰ ਦੇਵਾਂਗੇ, ਆ ਫਰਦ ਦੀਆਂ ਕਾਪੀਆਂ ਵੀ ਤੁਹਾਨੂੰ ਦੇਵਾਂਗੇ। ਸੋ ਮੌਜੂਦਾ ਜਿਹੜਾ ਕੇਸ ਚੱਲ ਰਿਹਾ ਵਾ ਇਸ ਟਾਈਮ, ਉਹ ਡਾਇਰੈਕਟਰ ਸਾਹਿਬ ਦੇ ਚੱਲ ਰਿਹਾ ਵਾ, ਡਿਪਟੀ ਡਾਇਰੈਕਟਰ ਸਾਹਿਬ ਦੇ, ਜਿਨ੍ਹਾਂ ਨੂੰ ਆਪਾਂ ਕਲੈਕਟਰ ਕਹਿੰਦੇ ਆ। ਸਾਡੀ ਮੰਗ ਇਹੀ ਆ, ਪੰਚਾਇਤ ਮੰਤਰੀ ਸਾਹਿਬ ਨੂੰ ਬੇਨਤੀ ਆ ਸਾਡੀ, ਸੀਐਮ ਸਾਹਿਬ ਨੂੰ ਬੇਨਤੀ ਆ। ਪ੍ਰੈਸ ਕਾਨਫਰੰਸ ਕਰਨ ਦਾ ਮੇਨ ਪਰਪਸ ਹੀ ਇਹ ਆ, ਮੌਜੂਦਾ ਸਰਕਾਰ ਦੇ ਸਾਹਮਣੇ ਮੁੱਦੇ ਨੂੰ ਉਭਾਰਨਾ, ਪੰਚਾਇਤ ਮੰਤਰੀ ਸਾਹਿਬ ਦੀਆਂ ਧਿਆਨ ਦੇ ਵਿੱਚ ਲਿਆਉਣਾ ਇਹ ਮੁੱਦੇ ਨੂੰ, ਪਬਲਿਕ ਡੋਮੇਨ ਦੇ ਵਿੱਚ ਲਿਆਉਣਾ ਇਸ ਮੁੱਦੇ ਨੂੰ, ਕਿਉਂਕਿ ਥੋੜੇ ਦਿਨ ਪਹਿਲਾਂ ਮੌਜੂਦਾ ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਨੇ ਵੀ ਬਿਆਨ ਦਿੱਤਾ, ਡਾਕਟਰ ਅੰਸ਼ੂ ਅਗਰਵਾਲ ਸਾਹਿਬ ਹੋਣਾ ਨੇ, ਉਹਨਾਂ ਵੀ ਇਸ ਮੁਹਿੰਮ ਨੂੰ ਅੱਗੇ ਬਿਆਨ ਦੇ ਕੇ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ ਆ, ਤਾਂ ਕਿ ਜਿਹੜੇ ਪੰਚਾਇਤੀ ਪੈਲੀਆਂ ਦੇ ਕਬਜ਼ੇ ਕੀਤੇ ਹੋਏ ਨੇ, ਚਾਹੇ ਉਹ ਕਬਜ਼ਾ ਕਿਸੇ ਨੇ ਪੈਲੀ ਵਾਹ ਕੇ ਕੀਤਾ ਹੋਇਆ ਵਾ, ਚਾਹੇ ਕਿਸੇ ਨੇ ਘਰ ਬਣਾ ਕੇ ਕੀਤਾ ਹੋਇਆ ਵਾ, ਜਿਹੜਾ ਵੀ ਕਬਜ਼ਾ ਵਾ ਪੰਚਾਇਤ ਛਡਾਉਂਦੀ ਪਈ ਆ। ਸੋ ਸਾਡੀ ਸਮੂਹ ਨਗਰ ਨਿਵਾਸੀਆਂ ਦੀ ਇਸ ਮਤੇ ਦੇ ਅਕੋਰਡਿੰਗ ਉਸ ਜਿਹੜੀ ਪੰ- ਜਿਹੜੀ ਉਹ ਪੰਚਾਇਤੀ ਪੈਲੀ ਆ, ਉਹਨੂੰ ਤੁਰੰਤ ਛੁਡਵਾ ਕੇ ਪੰਚਾਇਤ ਦੇ ਸਪੁਰਦ ਕੀਤਾ ਜਾਵੇ, ਤਾਂ ਕਿ ਉਹ ਜਿਹੜਾ ਸਾਰਾ ਪੈਸਾ ਉਸ ਦੀ ਇਨਕਮ ਦਾ ਨਗਰ ਦੇ ਹਿੱਤਾਂ ਵਾਸਤੇ ਵਰਤਿਆ ਜਾ ਸਕੇ। ਹੋਰ ਕੋਈ ਕਿਸੇ ਦੀ ਪਰਸਨਲ ਪਰਸਨੈਲਿਟੀ ਤੇ ਅਟੈਕ ਕਰਨ ਦਾ ਪਰਪਸ ਨਹੀਂ ਹੈ ਸਾਡਾ ਕਿ ਅਸੀਂ ਕਾਨਫਰੰਸ ਕਰਕੇ ਇਦਾਂ ਵੀ ਐਵੇਂ ਕੋਲੇ ਕੋਈ ਗੱਲਬਾਤ ਆਹ। ਜਿਹੜਾ ਪ੍ਰੂਫ ਆ ਸਭ ਤੋਂ ਵੱਡਾ, ਪੰਚਾਇਤ ਦਾ ਪਾਇਆ ਹੋਇਆ ਮਤਾ, ਫਿਰ ਆਪਣੇ ਕੋਲ ਫਰਦਾਂ ਪਈਆਂ ਨੇ ਜਿਨ੍ਹਾਂ ਦੇ ਉੱਪਰ ਖੇਵਟ ਨੰਬਰ ਬਗੈਰ, ਇਹ ਸਾਰੇ ਡਾਕੂਮੈਂਟ ਆਪਾਂ ਤੁਹਾਨੂੰ ਦੇ ਹੀ ਦੇਣੇ ਆ। ਠੀਕ ਆ ਜੀ। ਬਾਕੀ ਤੁਸੀਂ ਸਾਰੇ ਇੱਥੇ ਆਏ ਆ, ਮੀਡੀਆ ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰਾ ਵਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਹੱਕ ਸੱਚ ਦੀ ਤੁਸੀਂ ਹਮੇਸ਼ਾ ਆਵਾਜ਼ ਬਣਦੇ ਆ। ਸੋ ਹੱਕ ਤੇ ਸੱਚ ਦੀ ਆਵਾਜ਼ ਇਹ ਰੱਬ ਦੀ ਆਵਾਜ਼ ਆ। ਇੱਥੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਬੇਨਤੀ ਸਾਡੀ ਹੋਰ ਆ, ਹੁਣ ਜਦੋਂ ਤੋਂ ਇਹ ਵਾਹੁੰਦੇ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਬਣਦਾ ਠੇਕਾ ਵੀ ਇਹਨਾਂ ਦੇ ਕੋਲੋਂ ਵਸੂਲਿਆ ਜਾਵੇ। ਬਾਕੀ ਆ ਨਗਰ ਨਿਵਾਸੀ ਪਹੁੰਚੇ ਹੋਏ ਨੇ ਇੱਥੇ। ਬਾਕੀ ਇੱਥੇ ਜ਼ਿਆਦਾ ਗੈਦਰਿੰਗ ਕਰਨ ਦਾ ਸਾਡਾ ਪਰਪਸ ਨਹੀਂ ਸੀ। ਸਾਡਾ ਪਰਪਸ ਇੱਕੋ ਇੱਕ ਸੀਗਾ, ਪਬਲਿਕ ਡੋਮੇਨ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਆਉਣਾ, ਸੀਐਮ ਸਾਹਿਬ ਤੱਕ ਇਸ ਮੁੱਦੇ ਨੂੰ ਪਹੁੰਚਦਾ ਕਰੋ ਤੁਸੀਂ, ਕਿਉਂਕਿ ਲੋਕਤੰਤਰ ਦਾ ਚੌਥਾ ਸਤੰਭ ਹੈਗਾ ਵਾ ਮੀਡੀਆ। ਸੋ ਉਹ ਡਿਊਟੀ ਨਿਭਾਉਣ ਲਈ ਤੁਸੀਂ ਇੱਥੇ ਪਹੁੰਚੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।